ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਵੀਰ ਲਖਵਿੰਦਰ ਦੇ ਘਰੋਂ ਇੱਕ ਤਾਜੀ ਸੂਈ ਹੋਈ ਤੀਜਾ ਸੂਆ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ ਦੋਸਤੋ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨਾਂ ਲਖਵਿੰਦਰ ਆ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨਾਮ ਲਖਵਿੰਦਰ ਤੇ ਮੋਬਾਈਲ ਨੰਬਰ ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ। ਹਾਂ,
ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਸੂਈ ਬਾਈ,
ਤੀਜਾ ਸੂਆ ਸੂਈ ਹੈ। ਕੈ ਦਿਨ ਹੋ ਗਏ ਸੂਈ ਨੂੰ?
ਚੌ ਤੀਜਾ ਦਿਨ ਅੱਜ।
ਤੀਜਾ ਦਿਨ ਆ, ਮਤਲਬ ਪਰਸੋਂ ਸੂਈ ਹੈਗੀ।
ਹਾਂ, ਪੰਦਰਾਂ ਕਿਲੋ ਦੁੱਧ ਦੇਊ ਬਈ।
ਤੇ ਕਿੰਨਾ ਕੁ ਦੁੱਧ ਹਾਜ਼ਰ ਹੈ ਹੁਣ? ਪੰਦਰਾਂ ਕਿਲੋ ਦੁੱਧ ਦੇ ਦੂ। ਹੁਣ ਕਿੰਨਾ ਕੁ ਹਾਜ਼ਰ ਹੈ?
ਹੁਣ ਬਈ ਦਸ ਦਸ ਕਿਲੋ ਬੋਲਾ ਉਹ।
ਦਸ ਕੁ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੈਗੀ।
ਹਾਂ ਹਾਂ, ਵਿਹਲੀ ਕਰਤੀ ਬਾਈ ਜਮਾ।
ਤੇ ਬੇਲੀ ਕਰਤੀ ਸੀ ਬੋਲੇ 'ਚ ਆਪਾਂ? ਬੋਲੇ 'ਚੋਂ ਦੋਸਤੋ ਵੀਰ ਕਹਿੰਦਾ ਬੇਲੀ ਕਰਤੀ ਦੀ। ਚੰਗਾ ਕੱਦ ਕਾਠ, ਬਰੀਕ ਸਕਿਨ ਤੇ ਚਵਾਈ ਦੀ ਕਿਵੇਂ ਵੀਰੇ?
ਬਾਈ ਅੱਜ ਤੇਰੇ ਸਾਹਮਣੇ ਹੀ ਦੂੰ ਦੋ ਮਿੰਟ।
ਦੋਸਤੋ ਲੈਬ ਮਿਲਕਿੰਗ ਕਰਕੇ ਦਿਖਾਵਾਂਗੇ। ਬਰੀਕ ਸਕਿਨ, ਗੋਲ ਸਿੰਗ, ਤੀਜਾ ਸੂਆ, ਚੰਗਾ ਕੱਦ ਕਾਠ ਆ ਮੱਝ ਦਾ। ਪੰਦਰਾਂ ਕਿਲੋ ਦੁੱਧ ਮੰਨ ਕੇ ਦੋਸਤੋ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਨਾਲ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਲੈਬ ਮਿਲਕਿੰਗ ਕਰਕੇ ਦਿਖਾਵਾਂਗੇ ਤੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਪੂਰੀ ਲੈਬ ਮਿਲਕਿੰਗ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਵੀਰੇ ਲੱਤ ਲੋਟ ਕਰ ਲਾ ਮਗਰਲੇ ਇੱਧਰਲੇ ਪਾਸੇ ਲਈ।
ਆਹ
ਤੇ ਚਵਾਈ ਚਵੂਈ ਦੀ ਓਕੇ ਹਨਾ ਵੀਰੇ?
ਮੈਂ ਕਹਿੰਦਾ ਬਾਈ
ਜਿਹੇ ਜਿਹਾ ਥਣ ਲੱਗਿਆ ਦੋਸਤੋ, ਵੀਰ ਕਹਿੰਦਾ ਉਹਰ ਜਿਹੀ ਚੋਣ ਆ, ਮੋਟਾ ਮੋਟਾ ਥਣ ਲੱਗਿਆ, ਕੇਲੇ ਫਲੀਆਂ ਵਰਗਾ ਨਿਖੜਮਾ, ਬੱਚਾ ਬਹਿ ਕੇ ਚੋਲੇ। ਜਿਹੜੇ ਵੀਰ ਨੇ ਧਾਰ ਸਿੱਖਣੀ ਹੈ ਉਹ ਵੀਰ ਤੋਂ ਮੱਝ ਲੈ ਜਾਓ, ਨਾਲੇ ਧਾਰ ਸਿੱਖ ਲਓ, ਨਾਲੇ ਦੁੱਧ ਪੀਓ, ਨਜ਼ਾਰੇ ਵਾਲਾ ਕੰਮ ਆ ਦੋਸਤੋ। ਕੇਲੇ ਫਲੀਆਂ ਵਰਗਾ ਨਿਖੜਮਾ ਥਣ, ਚੋਣ ਬਰੀਕ ਚਵਾਈ ਆ, ਬਰੀਕ ਸਕਿਨ।
ਲੈ ਚਵਾਈ ਦੇਖ ਬਾਈ,
ਦੋਸਤੋ ਚਵਾਈ ਦੇਖੋ, ਬੜ ਬਾਲਟੀ 'ਚ ਖੜਕਾ ਕਰਦੀ ਹੈ, ਬਿਲਕੁਲ ਐਨ ਗਾਵਾਂ ਵਾਲਾ ਚੋਣ ਹੈਗਾ। ਸਵੇਰ ਦੀ ਚਵਾਈ ਕਿਹ ਕੁ ਵਜੇ ਹੋਈ ਹੈ ਵੀਰੇ?
ਸਵੇਰੇ ਬਾਈ ਛੇ ਸਾਢੇ ਛੇ ਦੀ ਹੋਈ।
ਦੋਸਤੋ ਕੱਲੀ ਮੱਝ ਹੈ, ਵੀਰ ਕੋਲੇ ਵਪਾਰ ਦਾ ਕੰਮ ਹੈਗਾ, ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਕੋਈ ਓਪਨ ਨਹੀਂ ਕਰਦੀ, ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਹੈ ਦੋਸਤੋ। ਨਹੀਂ ਬਗਾਨੇ ਬੰਦੇ ਤੋਂ ਮੱਝ ਓਪਰਾ ਕਰਦੀ ਹੈ, ਕੋਈ ਗੱਲਬਾਤ ਹੀ ਨਹੀਂ ਓਪਰੇ ਪਰੇ ਵਾਲੀ। ਚਵਾਈ ਦੀ ਬਿਲਕੁਲ ਓਕੇ। ਤੇ ਡਿਮਾਂਡ ਕੀ ਕੀਤੀ ਹੈ ਲਖਵਿੰਦਰ ਇਹਦੀ ਆਪਾਂ?
ਮੁੱਲ ਇੱਕ ਤੀਹ ਆ ਬਾਈ,
ਮੁੱਲ ਇੱਕ ਤੀਹ ਆ ਤੇ ਜੈਸ ਨੋ ਹੋਊ ਕਿੰਨੇ ਦੀ?
ਮਾਨ ਤਾਨ ਕਰ ਦਾਂਗੇ ਬਾਈ ਬੰਦੇ ਦਾ ਯਾਰ,
ਇੱਕ ਲੱਖ ਤੀਹ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਜਿਹੜਾ ਆਊ ਵੀਡੀਓ ਦੇਖ ਕੇ
ਪੱਚੀ ਦੇ ਘਰਾਂ 'ਚ ਹੋ ਜੂਗੀ
ਕੋਈ ਨਹੀਂ ਬਈ, ਕਰ ਲਾਂਗੇ ਮੌਕੇ ਤੇ।
ਮੌਕੇ ਤੇ। ਦੋਸਤੋ, ਵੀਰ ਕਹਿੰਦਾ ਵੀ ਮੁੱਲ ਇੱਕ ਲੱਖ ਤੀਹ ਹਜ਼ਾਰ ਆ, ਮਾਨਤਾਨ ਹੋਊਗਾ। ਕਿੰਨਾ ਕੁ ਦੁੱਧ ਦੇ ਦੂ ਲਖਵਿੰਦਰ?
ਪੰਦਰਾਂ ਕਿਲੋ ਦੇ ਦੂ ਬਾਈ ਜਮਾ।
ਪੰਦਰਾਂ ਕਿਲੋ ਦੁੱਧ ਦੇ ਦੂ ਤੇ ਹੁਣ ਦਸ ਕਿਲੋ ਹਾਜ਼ਰ ਹੈਗਾ।
ਹਾਂ, ਖਾਣ ਪੀਣ ਨੂੰ ਬਥੇਰੀ ਖੁੱਲੀ ਆ।
ਦੋਸਤੋ, ਖਾਣ ਪੀਣ ਨੂੰ ਵੀਰ ਕਹਿੰਦਾ ਬਥੇਰੀ ਖੁੱਲੀ ਹੈ। ਦਸ ਕਿਲੋ ਹੁਣ ਤਿੰਨ ਦਿਨਾਂ ਦੀ ਸੂਈ ਥੱਲੇ ਬੋਲਾ ਮੰਨ ਲਓ, ਦੁੱਧ ਮੰਨ ਲਿਓ ਹਾਜ਼ਰ ਹੈ ਤੇ ਚਵਾਈ ਦੀ ਹੈਗੀ ਆ ਬਿਲਕੁਲ ਐਨ ਓਕੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਮੁੱਲ ਇੱਕ ਲੱਖ ਤੀਹ ਹਜ਼ਾਰ ਤੇ ਮੂਹਰਲੇ ਚ ਵੀ ਮਾਰਦੇ ਵੀਰੇ ਧਾਰਾਂ। ਤੇ ਵੀਰੇ, ਸਵੇਰੇ ਕਿੰਨੇ ਕੁ ਵਜੇ ਹੋਈ ਹੈ ਚਵਾਈ?
ਪੰਜ ਕੁ ਵਜੇ ਤੁਰੀ ਆ ਬਾਈ ਯਾਰ।
ਹੁਣ ਦੋਸਤੋ ਘੰਟਾ ਖੰਡ ਮੱਝ ਲੇਟ ਹੈਗੀ ਚਵਾਈ ਤੋਂ। ਸਵੇਰੇ ਵੀਰ ਕਹਿੰਦਾ ਵੀ ਪੰਜ ਕੁ ਵਜੇ ਚਵਾਈ ਹੋਈ ਹੈ। ਕੋਈ ਝੂਠ ਜ਼ਬਾਨ ਨਹੀਂ ਮਾਰਨਾ।
ਹੁਣ ਤਾਂ ਆਪਾਂ ਟਾਈਮ ਦੇਖ ਲੈਣਾ ਕਿੰਨਾ ਵਜੇ, ਆਪਾਂ ਵਾਧੂ ਘੰਟੇ ਤੋਂ ਹੀ ਕਿਲੋ।
ਜੇ ਕਿਸੇ
ਹਾਂ, ਘੰਟਾ ਸਵਾ ਘੰਟਾ ਲੇਟ ਆ ਬਸ।
ਘੰਟਾ ਸਵਾ ਘੰਟਾ ਸਵੇਰ ਦੀ ਚਵਾਈ ਨਾਲੋਂ ਲੇਟ ਹੈ, ਕਿਉਂਕਿ ਤਕਰੀਬਨ ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਸਾਢੇ ਛੇ ਦੇ ਲਗਭਗ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ। ਐਦਾਂ ਦੀ ਬਣਾਵਟ ਵਾਲੀ, ਐਦਾਂ ਦੀ ਸਕਿਨ ਵਾਲੀ, ਐਦਾਂ ਦੀ ਥਣ ਲੇਵੇ ਵਾਲੀ ਮੱਝ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਿਹੜੇ ਮੇਰੇ ਵੀਰਾਂ ਨੇ ਘਰੇ ਰੱਖਣੀ ਉਹਨਾਂ ਲਈ ਸੁਨਹਿਰੀ ਮੌਕਾ ਹੀ ਹੈ। ਵਾਜਬ ਰੇਟ ਇੱਕ ਲੱਖ ਤੇ ਤੀਹ ਹਜ਼ਾਰ। ਪੀਕ ਲੈਵਲ ਤੇ ਜਾ ਕੇ ਚੌਦਾਂ ਪੰਦਰਾਂ ਕਿਲੋ ਦੁੱਧ ਮੱਝ ਨੇ ਬੜੇ ਆਰਾਮਦਾਰੀ ਨਾਲ ਦੇ ਦੇਣਾ। ਦਸ ਕੁ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੈ। ਡਿਮਾਂਡ ਇੱਕ ਲੱਖ ਤੀਹ ਹਜ਼ਾਰ, ਮਾਨਤਾਨ ਜ਼ਰੂਰ ਹੋਊਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਆਹ ਦੇਖ ਲੈ ਵੀ, ਇੱਕ ਥਾਂ ਬੱਚੇ ਨੂੰ ਛੱਡਤਾ।
ਦੋਸਤੋ, ਬਾਲਟੀ ਲਾਤੀ ਕਿਨਾਰੀ।
ਧਾਰ ਇੰਨੀ ਬੋਲੀ, ਚੱਲ ਆਪਾਂ ਮਾਂ ਝੱਗ ਹੋ ਗਈ ਹੋਊਗੀ ਥੋੜੀ ਮੋਟੀ, ਫੇਰ ਵੀ ਚਾਰ ਸਾਢੇ ਚਾਰ ਕਿਲੋ ਕੱਢਤਾ ਉਹ।
ਹੁਣ ਦੋਸਤੋ ਚਾਰ ਸਾਢੇ ਚਾਰ ਕਿਲੋ ਦੁੱਧ ਐਨ ਬਿਲਕੁਲ ਹਾਜ਼ਰ ਹੈਗਾ ਤੇ ਮਗਰਲਿਆਂ 'ਚ ਵੀ ਹਜੇ ਦੁੱਧ ਪਿਆ ਹੈਗਾ ਕਿਉਂਕਿ
ਆਹ ਛੱਡਤਾ ਬੱਚੇ ਨੂੰ, ਦੇਖ ਲੈ ਭਰਿਆ ਥਣ ਪਿਆ।
ਠੀਕ ਹੈ ਜੀ,
ਆਪਾਂ ਘੱਟ ਦੱਸ ਕੇ ਦੇਵਾਂਗੇ ਦੋ ਕਿਲੋ, ਅਗਲਾ ਲਾਂਭਾ ਨਾ ਦੇਵੇ ਮਗਰੋਂ ਉਹ।
ਠੀਕ ਹੈ ਜੀ।